ਆ ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ ਘਰਾਂ 'ਚ ਹੋ ਜਾਏ, ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਹੈ, ਬੀਜੇਪੀ ਨੂੰ ਵਾਲਿਆਂ ਨੂੰ ਸੱਦ ਕੇ ਕੁੱਟਣਗੀਆਂ।
ਨਹੀਂ, ਸੰਦੂਰ ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਤੇ ਇੰਨਾ ਅੰਦਰੋਂ ਸੋਚ ਕੇ ਹੈਰਾਨਗੀ ਆਉਂਦੀ ਹੈ ਵੀ ਇਹ ਕਿਸੇ ਗੱਲ ਦਾ ਵੀ ਮਖੌਲ ਮਖੌਲ ਉਡਾ ਸਕਦੇ ਆ। ਇਹ ਬੰਦਿਆਂ ਨੂੰ ਉਹ ਚ ਵੀ ਤਮਾਸ਼ਾ, ਹੱਸ ਹੱਸ ਖਿੜ ਖਿੜ ਕੇ ਗੱਲਾਂ।
ਆਪਰੇਸ਼ਨ ਸਿੰਦੂਰ ਨੂੰ ਲੈ ਕੇ ਭਖੀ ਸਿਆਸਤ, ਸਿਆਸੀ ਆਗੂਆਂ ਨੇ ਆਪਰੇਸ਼ਨ ਸਿੰਦੂਰ ਤੇ ਕੱਸੇ ਤੰਜ। ਕੀ ਆਪਰੇਸ਼ਨ ਸਿੰਦੂਰ ਪਾਕਿਸਤਾਨ ਤੋਂ ਬਦਲਾ ਸੀ ਜਾਂ ਫਿਰ ਵੋਟਾਂ ਲੈਣ ਦੀ ਸਕੀਮ? ਬੀਜੇਪੀ ਆਪਰੇਸ਼ਨ ਸਿੰਦੂਰ ਦੇ ਨਾਮ ਤੋਂ ਮੰਗ ਰਹੀ ਹੈ ਵੋਟਾਂ। ਸੀਐਮ ਮਾਨ ਨੇ ਕਿਹਾ, ਹੁਣ ਵਨ ਨੇਸ਼ਨ ਵਨ ਹਸਬੈਂਡ ਵਾਲੀ ਆ ਸਕਦੀ ਹੈ ਪਾਲਿਸੀ। ravneetbittu ਨੇ ਭਗਵੰਤ ਮਾਨ ਤੇ ਰਾਜਾ ਵੜਿੰਗ ਤੇ ਸਾਧਿਆ ਨਿਸ਼ਾਨਾ। ਆਪਰੇਸ਼ਨ ਸਿੰਦੂਰ ਦਾ ਮਜ਼ਾਕ ਉਡਾਉਣਾ ਸ਼ਹੀਦਾਂ ਦੇ ਅਪਮਾਨ ਕਰਨ ਦੇ ਬਰਾਬਰ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਜਿੱਥੇ ਇੱਕ ਪਾਸੇ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਦਾ ਪਿੜ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਵੋਟਾਂ ਤਾਂ ਉੱਨੀ ਜੂਨ ਨੂੰ ਪੈਣੀਆਂ ਨੇ, ਪਰ ਵੱਖ-ਵੱਖ ਪਾਰਟੀਆਂ ਨੇ ਜਿਹੜੀਆਂ ਵੋਟਾਂ ਆਪਣੇ ਹੱਕ ਦੇ ਵਿੱਚ ਕਰਨ ਲਈ ਵੱਡੇ-ਵੱਡੇ ਦਾਅਵੇ, ਗੱਲਾਂ ਤੇ ਵਾਅਦੇ ਕਰ ਰਹੀਆਂ ਨੇ। ਦਰਅਸਲ ਬੀਤੇ ਦਿਨੀ ਕੇਂਦਰੀ ਰਾਜ ਮੰਤਰੀ ravneetbittu ਨੇ ਆਪਰੇਸ਼ਨ ਸਿੰਦੂਰ ਦਾ ਜ਼ਿਕਰ ਕੀਤਾ ਸੀ। ਦੂਜੇ ਪਾਸੇ cm bhagwantmann ਨੇ ਆਪਰੇਸ਼ਨ ਸਿੰਦੂਰ ਤੇ ਬਿਆਨ ਦਿੱਤਾ ਸੀ ਕਿ ਲੁਧਿਆਣਾ ਦੇ ਵਿੱਚ ਭਾਜਪਾ ਜਿਹੜੀ ਆਪਰੇਸ਼ਨ ਸਿੰਦੂਰ ਦੇ ਨਾਮ ਤੇ ਵੋਟਾਂ ਮੰਗ ਰਹੀ ਹੈ। ਤਾਂ ਇੱਥੇ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਹੁਣ ਭਾਜਪਾ ਵਨ ਨੇਸ਼ਨ ਵਨ ਹਸਬੈਂਡ ਵਾਲੀ ਪਾਲਿਸੀ ਲਿਆ ਸਕਦੀ ਹੈ। ਤੇ ਇਸ ਤੇ ravneetbittu ਭੜਕੇ ਨੇ। ਜੀ ਹਾਂ, ravneetbittu ਨੇ cm bhagwantmann ਤੇ ਰਾਜਾ ਵੜਿੰਗ ਨੂੰ ਠੋਕਵਾਂ ਜਵਾਬ ਦਿੱਤਾ ਹੈ। ਜੀ ਹਾਂ, ravneetbittu ਨੇ ਕਿਹਾ ਕਿ ਸੀਐਮ ਮਾਨ ਨੇ ਜੋ ਬਿਆਨ ਦਿੱਤਾ ਹੈ ਬਹੁਤ ਹੀ ਘਟੀਆ ਤੇ ਨੀਚ ਦਰਜੇ ਵਾਲਾ ਹੈ। ਇਸ ਦੇ ਨਾਲ ਹੀ ravneetbittu ਨੇ cm bhagwantmann ਦੇ ਦੋ ਵਿਆਹ ਕਰਾਉਣ ਤੇ ਵੀ ਤਿੱਖੇ ਸ਼ਬਦਾਂ ਦੇ ਨਾਲ ਹਮਲਾ ਕੀਤਾ ਹੈ।
ਆ ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ ਘਰਾਂ 'ਚ ਹੋ ਜਾਏ, ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਹੈ, ਬੀਜੇਪੀ ਨੂੰ ਵਾਲਿਆਂ ਨੂੰ ਸੱਦ ਕੇ ਕੁੱਟਣਗੀਆਂ, ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ, ਨਾ ਕਿ ਬੀਜੇਪੀ ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਵੰਡਦੇ ਰਹੀਏ। ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ, ਉਹ ਆਪਦੇ ਪਤੀ ਦੀ ਚੜ੍ਹਦੀ ਕਲਾ ਵਾਸਤੇ ਤੇ ਸਦਾ ਸੁਹਾਗਣ ਰਵੇ ਉਹਦੇ ਵਾਸਤੇ ਲਾਉਂਦੀਆਂ। ਕਿਤੇ ਇਹ ਨਾ ਹੋਵੇ ਵੀ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਧੂਰ ਲੈ ਕੇ ਤੁਰ ਪਿਓ। ਤੇ ਬਾਕੀ ਜਿਹੜਾ ਆਪਰੇਸ਼ਨ ਸਿੰਦੂਰ ਹੋਇਆ ਉਹਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ। ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਲ ਹੈ, ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ।
ਕਿ ਫੋਰਨ ਐਕਸਟਰਨਲ ਅਫੇਅਰ ਮਿਨਿਸਟਰ ਨੇ ਪਹਿਲਾਂ ਇਤਲਾਹ pakistan ਨੂੰ ਕਿਉਂ ਦਿੱਤੀ ਕਿ ਅਸੀਂ ਅਟੈਕ ਕਰਨ ਵਾਲੇ ਹਾਂ? ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਕੀ ਉਹਨੇ ਅੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ? ਦੂਜੀ ਗੱਲ, ਕਿੰਨਾ ਨੁਕਸਾਨ ਹੋਇਆ, ਸਾਡੇ ਕਿੰਨੇ ਜਹਾਜ਼ ਡਿੱਗੇ, ਹਜੇ ਤੱਕ ਕੋਈ ਪਤਾ ਨਹੀਂ। ਮੈਨੂੰ ਪਤਾ ਹੈ ਪਿਛਲੀ ਵਾਰੀ ਜਦੋਂ ਅਸੀਂ pakistan ਨੂੰ ਕਿਹਾ ਵੀ ਤੁਹਾਡੇ ਜਹਾਜ਼ ਡਿੱਗ ਲਏ, ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ। ਸਾਨੂੰ ਦਿਖਾਉਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਡਿੱਗਿਆ ਰਫਾਲ, ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹੈ ਹਿੰਦੁਸਤਾਨ ਦੀ ਫੌਜ ਨੇ, ਲੇਕਿਨ ਉਹਦੇ ਤੇ ਚੁੱਪੀ ਹੈ।
ਨਹੀਂ, ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਦੇਖੋ, ਮੈਂ ਬੜਾ ਗੰਭੀਰਤਾ ਨਾਲ ਜੋ ਬਿਆਨ ਪਿਛਲੇ ਦਿਨ ਤੇ ਤੇ ਖਾਸ ਤੌਰ ਅੱਜ ਦੋਨੋਂ ਪਾਰਟੀਆਂ, ਜਿਹਦੇ ਵਿੱਚ ਇੱਕ ਜਿਹੜੇ ਬੜੇ ਤਜਰਬੇਕਾਰ ਨੇ ਭਗਵੰਤ ਮਾਨ ਸਾਹਿਬ ਇਸ ਕੰਮਾਂ ਦੇ, ਦੂਜੇ ਨਾਲ ਹੀ ਉਹਨਾਂ ਦੇ ਖਾਸੇ ਦੋਸਤ ਰਾਜਾ ਵੜਿੰਗ ਸਾਹਿਬ, ਦੋਨਾਂ ਦੀਆਂ ਮੈਂ ਗੱਲਾਂ ਸੁਣੀਆਂ। ਉਸ ਵੇਲੇ ਮਨ ਇੰਨਾ ਮਤਲਬ ਦੁਖੀ ਤੇ ਇੰਨਾ ਅੰਦਰੋਂ ਸੋਚ ਕੇ ਹੈਰਾਨਗੀ ਆਉਂਦੀ ਹੈ ਵੀ ਇਹ ਕਿਸੇ ਗੱਲ ਦਾ ਵੀ ਮਖੌਲ ਮਖੌਲ ਉਡਾ ਸਕਦੇ ਆ। ਇੱਕ ਪਾਸੇ ਜੰਮੂ ਕਸ਼ਮੀਰ 'ਚ ਸਾਡੀਆਂ ਭੈਣਾਂ ਚੁਣ ਚੁਣ ਕੇ ਚੁਣ ਚੁਣ ਕੇ ਉਸ pakistan ਨੇ ਉਹਨਾਂ ਦੇ ਸੰਧੂਰ ਉਜਾੜੇ, ਉਹਨਾਂ ਨੂੰ ਵਿਧਵਾ ਕੀਤਾ ਤੇ ਸਦਾ ਲਈ ਸੰਧੂਰ ਜਿਹੜਾ ਉਹ ਆਪਣੇ ਉਹਨਾਂ ਸ਼ਿੰਗਾਰ ਆ ਜਿਹੜਾ ਸਾਡੀਆਂ ਭੈਣਾਂ ਦਾ, ਮਾਵਾਂ ਦਾ, ਉਹ ਉਜਾੜ ਕੇ ਰੱਖਤਾ। ਇਹ ਬੰਦਿਆਂ ਨੂੰ ਉਹ ਚ ਵੀ ਤਮਾਸ਼ਾ, ਹੱਸ ਹੱਸ ਖਿੜ ਖਿੜ ਕੇ ਗੱਲਾਂ। ਵੜਿੰਗ ਸਾਹਿਬ ਆ ਮੈਂ ਸੁਣ ਰਿਹਾ ਸੀ ਹੁਣੀ, ਆ ਦੂਜਾ ਚੀਫ ਮਿਨਿਸਟਰ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ। ਸੰਧੂਰ ਤੇ ਨਾਂ ਤੇ ਇਹਨਾਂ ਨੂੰ ਤਮਾਸ਼ਾ ਏ, ਇਹਨਾਂ ਨੂੰ ਕੋਈ ਉਹਨਾਂ ਦੇ ਨਾਲ ਦੁੱਖ ਨਹੀਂ, ਉਹਨਾਂ ਨਾਲ ਕੋਈ ਇਹਨਾਂ ਨੂੰ ਰਹਿਮ ਨਹੀਂ, ਇਹਨਾਂ ਨੂੰ ਸਿਰਫ ਇਹਦੇ ਵਿੱਚ ਸਿਆਸਤ ਸੁੱਝਦੀ ਹੈ ਤੇ ਉਹ ਵੀ ਸੰਧੂਰ ਦੇ ਨਾਂ ਤੇ। ਉਹਨਾਂ ਨੂੰ ਪੁੱਛੋ ਜਾ ਕੇ ਉਹਨਾਂ ਦਾ ਦਰਦ, ਜਿਨ੍ਹਾਂ ਦਾ ਸਾਰੀ ਉਮਰ ਲਈ ਜਿਹੜੀਆਂ ਵਿਧਵਾਵਾਂ ਹੋ ਗਈਆਂ, ਜਿਹੜਿਆਂ ਦੇ ਬੱਚਿਆਂ ਦੇ ਆਪਣੇ ਬਾਪ ਚਲੇ ਗਏ, ਉਹ ਭੈਣਾਂ ਦੇ ਪੁੱਛੋ ਜਿਨ੍ਹਾਂ ਦੇ ਭਰਾ ਚਲੇ ਗਏ। ਉਹ ਦਰਦ ਪ੍ਰਧਾਨ ਮੰਤਰੀ ਜੀ ਜਾਣਦੇ ਆ। ਇਹ ਕਹਿਣ 'ਚ ਮੈਨੂੰ ਕੋਈ ਵੀ ਮਾੜਾ ਜਿਹਾ ਵੀ ਗੁਰੇਜ਼ ਨਹੀਂ ਵੀ ਸਾਡੇ ਪ੍ਰਧਾਨ ਮੰਤਰੀ ਜਿਹੜੇ ਬੀਜੇਪੀ ਦੀ ਸਰਕਾਰ ਆ, ਫੌਜ ਨੂੰ ਸਲਾਮ, ਫੌਜ ਤੋਂ ਉੱਤੇ ਕੁਝ ਨਹੀਂ, ਪਰ ਫੈਸਲਾ ਲੈਣ ਦੀ ਤਾਕਤ ਦੇਸ਼ ਦੇ ਦੇਸ਼ ਨੇ ਪ੍ਰਧਾਨ ਮੰਤਰੀ ਨੂੰ ਦਿੱਤੀ ਆ, ਉਹ ਨਰਿੰਦਰ ਮੋਦੀ ਜੀ ਨੇ। ਇਹ 'ਚ ਵੀ ਕੋਈ ਗਲਤਫਹਿਮੀ ਹੈ, ਕੋਈ ਭੁਲੇਖਾ ਇਹ 'ਚ? ਹਰ ਗੱਲ 'ਚ ਤੁਸੀਂ ਸਿਆਸਤ ਕਰਨੀ ਹੈ। ਜਦੋਂ ਲੋਕਾਂ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ ਆਪਰੇਸ਼ਨ ਸਿੰਦੂਰ ਨਾਂ ਰੱਖਿਆ ਗਿਆ ਜਿਹੜਾ ਹਜੇ ਵੀ ਜਾਰੀ ਆ, ਤੇ ਤੁਸੀਂ ਇਹ ਮਖੌਲ ਉਡਾਉਂਦੇ ਹੋ। ਤੁਹਾਨੂੰ ਕਦੇ ਵੀ ਉਹ ਸਾਡੀਆਂ ਮਾਵਾਂ ਭੈਣਾਂ ਮਾਫ ਨਹੀਂ ਕਰਨਗੀਆਂ। ਕਦੇ ਤੁਸੀਂ ਕਹਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਰਦਿਆਂ ਨੂੰ? ਕਿੱਡਾ ਵੱਡਾ ਸਾਡੇ ਲਈ ਇੱਕ ਇਹ ਇਹ ਜਿਹੜਾ ਕਿਸੇ ਦੀ ਸੰਧੂਰ ਉਹਦੀ ਮੰਗ 'ਚ ਭਰਨਾ, ਇਹ ਕਿੱਡੀ ਬੜੀ ਗੱਲ ਆ। ਤੁਸੀਂ ਕਹਿ ਰਹੇ ਹੋ ਸੰਧੂਰ ਲੈ ਕੇ ਚਲੇ ਜਾਓ, ਬੀਜੇਪੀ ਵਾਲੇ ਚਲੇ ਜਾਓ ਘਰ ਘਰ, ਬਿੱਟੂ ਤੁਸੀਂ ਚਲੇ ਜਾਓ। ਮੈਂ ਹੈਰਾਨ ਹੋ ਗਿਆ, ਤੁਹਾਨੂੰ ਇਹ ਗੰਭੀਰਤਾ ਨਹੀਂ ਪਤਾ ਕਿ ਜਿਨ੍ਹਾਂ ਲਈ ਤੁਸੀਂ ਕਹਿ ਰਹੇ ਹੋ ਸੰਧੂਰ ਘਰ ਘਰ ਲੈ ਕੇ ਚਲੇ ਜਾਓ, ਉਹ ਤੁਹਾਡੀਆਂ ਭੈਣਾਂ ਨਹੀਂ ਗੀਆਂ, ਤੁਹਾਡੀਆਂ ਮਾਵਾਂ ਨਹੀਂ ਗੀਆਂ? ਤੁਸੀਂ ਇਹ ਜ਼ੁਰਤ ਕਿਵੇਂ ਕੀਤੀ ਇਹੋ ਜਿਹੀ ਗੱਲ ਕਰਨ ਦੀ? ਅਸੀਂ ਉਹ ਪਰਿਵਾਰ ਆ, ਸ਼ਹੀਦ ਪਰਿਵਾਰ, ਜਿਨ੍ਹਾਂ ਨੂੰ ਪਤਾ ਇਹ ਚੀਜ਼ਾਂ ਦਾ। ਤੁਹਾਨੂੰ ਕੀ ਅਹਿਸਾਸ ਆ? ਸਾਨੂੰ ਪਤਾ ਹੈ ਵੀ ਇਹ ਸ਼ਹਾਦਤਾਂ ਕਿਵੇਂ ਦਿੱਤੀਆਂ ਜਾਂਦੀਆਂ, ਕੁਰਬਾਨੀਆਂ ਕਿਵੇਂ ਦਿੱਤੀਆਂ ਜਾਂਦੀਆਂ, ਉਹ ਪਰਿਵਾਰਾਂ ਦਾ ਹਾਲ ਕੀ ਹੁੰਦਾ ਮੁੜ ਕੇ। ਇਹ ਕਦਰਾਂ ਕੀਮਤਾਂ ਅਸੀਂ ਦੇਖੀਆਂ ਏ, ਕਿਸ ਤਰੀਕੇ ਨਾਲ ਸ਼ਹਾਦਤਾਂ ਦੇਣੀਆਂ ਪੈਂਦੀਆਂ ਏ ਤੇ ਕਿਵੇਂ ਵਿਧਵਾ, ਕਿਵੇਂ ਭਰਾ, ਕਿਵੇਂ ਬੱਚੇ ਬਾਅਦ ਚ ਬਿਲਕਦੇ ਆ। ਤੁਸੀਂ ਇਹ ਚੀਜ਼ਾਂ ਨੂੰ ਜਾਣਦੇ ਨਹੀਂ। ਉਹ ਤੋਂ ਬਾਅਦ ਤੁਸੀਂ ਇਹ ਕਹਿੰਦੇ ਹੋ, ਤੁਸੀਂ ਹਮੇਸ਼ਾ pakistan ਦੇ ਹੱਕ 'ਚ ਬੋਲੇ ਹੋ, ਚਾਹੇ ਗੌਰਵ ਗੋਗੋਈ ਹੋਏ, ਚਾਹੇ ਤੁਸੀਂ ਰਾਜਾ ਵੜਿੰਗ ਸਾਹਿਬ ਹੋ, ਪਾਰਲੀਮੈਂਟ 'ਚ ਵੀ ਤੁਸੀਂ ਬੋਲੇ ਹੋ। ਅੱਜ ਤੁਸੀਂ ਇਹ ਕਹਿੰਦੇ ਹੋ ਵੀ ਸਾਡਾ ਦੇਸ਼, ਸਾਡੀ ਦੇਸ਼ ਦੀ ਫੌਜ ਤੁਹਾਨੂੰ ਜਹਾਜ਼ ਗਿਣਾਵੇ, ਤੁਹਾਨੂੰ ਫਲੀਟ ਦਿਖਾਵੇ ਖੜਾ ਕਰਕੇ। ਤੁਸੀਂ pakistan ਦੇ ਹੱਕ 'ਚ ਹੀ ਰਹੇ ਹੋ ਹਮੇਸ਼ਾ। ਤੁਸੀਂ ਉਹਨੂੰ ਕਹਿ ਰਹੇ ਹੋ ਵੀ pakistan ਨੇ ਸਾਨੂੰ ਫਲੀਟ ਦਿਖਾਤਾ ਆਪਣਾ ਤੇ india ਵਾਲੇ ਸਾਨੂੰ ਫਲੀਟ ਦਿਖਾਉਣ। ਤੁਹਾਨੂੰ ਵਿਸ਼ਵਾਸ ਨਹੀਂ ਆਪਣੀ ਫੌਜ ਤੇ? ਤੁਹਾਨੂੰ ਆਪਣੇ ਤੇ ਭਰੋਸਾ ਨਹੀਂ ਆਪਣੀ ਫੌਜ ਤੇ? ਤੁਸੀਂ ਹਰ ਚੀਜ਼ ਤੇ ਯਾਰ ਸਵਾਲ ਖੜਾ ਕਰਦੇ ਹੋ, ਹਰ ਚੀਜ਼ ਤੇ ਤੁਸੀਂ ਤਮਾਸ਼ਾ ਬਣਾਉਂਦੇ ਹੋ। ਉਸ ਤੋਂ ਬਾਅਦ ਇੱਕ ਜਿਹੜੀ ਸਭ ਤੋਂ ਵੱਡੀ ਤੁਸੀਂ ਮਾਫੀ ਮੰਗੋ ਅੱਜ। ਮੈਂ ਇਦੋਂ ਵੱਧ ਕੁਝ ਕਹਿਣਾ ਨਹੀਂ ਚਾਹੁੰਦਾ ਬਸ।